ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਦੋਸਤੋ? ਲੁਧਿਆਣੇ ਮੇਲੇ ਦੇ ਵਿੱਚ ਪਹੁੰਚੇ ਆਪਾਂ, ਕਿਸਾਨ ਮੇਲੇ ਦੇ ਵਿੱਚ। ਸਭ ਤੋਂ ਪਹਿਲਾਂ ਸਟਾਰਟਿੰਗ ਆਪਾਂ ਇੱਥੋਂ ਕਰਦੇ ਹਾਂ। ਆਹ ਇੱਕ ਸਟਰਕਚਰ, ਇੱਕ ਨਮੂਨਾ ਬਣਾ ਕੇ ਰੱਖਿਆ ਹੋਇਆ ਪਸ਼ੂ ਨਿਰਦੇਸ਼ਨ ਦਾ, ਵੀ ਕਿੱਦਾਂ ਰੱਖਣਾ ਪਸ਼ੂ ਨੂੰ, ਸ਼ੈੱਡ ਕਿੱਦਾਂ ਦਾ ਹੋਣਾ ਚਾਹੀਦਾ ਉਹਦਾ। ਇਹ ਝੋਟੇ ਬਾਰੇ ਪਰਖ ਝੋਟੇ, ਯਾਨੀ ਕਿ ਕੱਟੇ ਛੋਟੇ, ਸੁਧਾਰੀ ਨਸਲ ਦੀਆਂ ਕੱਟੀਆਂ ਇੱਦਾਂ ਵੀ ਅੱਡ ਰੱਖੀਆਂ। ਤੇ ਇੱਧਰ ਜਾਨਵਰ ਵੀ ਜਿਹੜੇ ਸੁਧਾਰੀਆਂ ਹੋਈਆਂ ਨਸਲਾਂ ਯੂਨੀਵਰਸਿਟੀ ਦੀਆਂ, ਉਹਦੇ ਸਾਹਣ, ਮੱਝਾਂ, ਗਾਵਾਂ, ਬੱਕਰੀਆਂ, ਮੁਰਗੀਆਂ, ਸਾਰਾ ਕੁਛ ਇੱਥੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਾਰੇ ਬਣੇ ਰਹੋ ਵੀਡੀਓ 'ਚ ਤੇ ਆਪਣੀ ਨਾਲ ਨਾਲ ਰਾਏ ਦਿੰਦੇ ਰਹੋ ਆਪਦੇ ਕਮੈਂਟਾਂ ਦੇ ਵਿੱਚ। ਆਜੋ ਚੱਲਦੇ ਹਾਂ ਆਪਾਂ ਅੱਗੇ। ਜਿਵੇਂ ਜਿਵੇਂ ਬੋਰਡ ਲੱਗਿਆ ਅੱਗੇ ਅੱਗੇ, ਉਹਨਾਂ ਦੀ ਦੁੱਧ ਦੀ ਪੈਦਾਵਾਰ, ਉਹਨਾਂ ਦਾ ਨਾਮ, ਨਸਲ ਸਾਰੇ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਦੋਗਲਾ ਸਾਹਣ, ਮਾਂ ਦਾ ਸੂਏ ਦਾ ਦੁੱਧ ਹੈਗਾ ਜੀ 97 ਕਿਲੋ, 9700 ਕਿਲੋ, 9700 ਕਿਲੋ, ਵੱਲੋਂ ਸਰਦਾਰ ਦਲਜੀਤ ਸਿੰਘ ਸਦਰਪੁਰਾ, ਸਤਲੁਜ ਫਾਰਮ ਦਾ ਇਹ ਸਾਹਣ ਹੈ। ਦੇਖੋ ਕਿਹੜਾ ਇਹ ਕੁਆਲਿਟੀ ਦੇਖੋ ਸਾਹਣ ਦੀ, ਕਿੱਡੀ ਤਕੜੀ ਹੈ ਕੁਆਲਿਟੀ, ਕੱਦ ਕਾਠੀ ਦੇਖੋ ਤੁਸੀਂ। ਤੇ ਆਹ ਕੋਲ ਹੀ ਗਾਂ ਖੜੀ ਹੈ ਦੋਗਲੀ, ਦੇਖ ਸਕਦੇ ਹੋ ਦੋਗਲੀ ਗਾਂ। ਪਹਿਲੇ ਸੂਏ ਦਾ ਵੱਧ ਤੋਂ ਵੱਧ ਦੁੱਧ ਇਹਦਾ 6919 ਹੈ ਕਿਲੋ ਹੈ ਉਤਪਾਦਨ। ਤੇ ਆਹ ਕੁਆਲਿਟੀ ਦੇਖੋ ਯਾਰ, ਪਹਿਲੀ ਗੱਲ ਤਾਂ ਸਾਹਣ ਦੀ ਕੁਆਲਿਟੀ ਦੇਖੋ। ਜਿਹੜੇ ਵੀਰ ਨਹੀਂ ਪਹੁੰਚ ਸਕੇ ਮੇਲੇ 'ਚ, ਉਹਨਾਂ ਲਈ ਹੈ ਇਹ ਵੀਡੀਓ, ਵੀ ਜਿਹੜੇ ਪਹੁੰਚ ਗਏ ਉਹਨਾਂ ਤਾਂ ਦੇਖ ਹੀ ਦੇਣੀ ਹੈ ਕੁਆਲਿਟੀ, ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਲਈ ਕੁਆਲਿਟੀ ਹੈ। ਅੱਗੇ ਆਹ ਝੋਟਾ ਆ ਗਿਆ ਮੋਹਰਾ ਨਸਲ ਦਾ, ਮਾਂ ਦਾ ਦੁੱਧ ਹੈਗਾ 4824 ਕਿਲੋ। ਨਾਲ ਨਾਲ ਤੁਹਾਨੂੰ ਮੈਂ ਜਿਹੜੇ ਬੋਰਡ ਲੱਗੇ ਉਹਨਾਂ ਤੋਂ ਸਮਝਾਊਂਗਾ, ਨਾਲ ਨਾਲ ਤੁਸੀਂ ਕੁਆਲਿਟੀ ਦੇਖਦੇ ਚੱਲਿਓ ਚੀਜ਼ ਦੀ, ਹਨਾ। ਆਹ ਮੋਹਰਾ ਨਸਲ ਦੀ ਮੱਝ ਹੈ, ਇਹ ਸਿੰਗ ਦਾਗੇ ਹੋਏ ਆ। ਇੱਕ ਸੂਏ ਦਾ ਦੁੱਧ ਹੈਗਾ 4815, ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਹੈਗਾ 28.7 ਕਿਲੋ। 300 ਦਿਨਾਂ ਦਾ ਔਸਤ ਦੁੱਧ ਪ੍ਰਤੀ ਦਿਨ ਪੈਂਦਾ ਜੀ 16 ਕਿਲੋ, ਇੱਕ ਦਿਨ ਦਾ ਔਸਤ ਪੈਂਦੀ ਹੈ ਜਿਹੜੀ। ਅੱਗੇ ਨੀਲੀ ਰਾਵੀ ਦੀ ਨਸਲ ਦਾ ਝੋਟਾ ਹੈ, ਆਹ ਦੇਖੋ। ਇਹ ਵੈਰਾਈਟੀ ਦੋਨੇ ਮੇਲ ਫੀਮੇਲ, ਮੇਲ ਫੀਮੇਲ ਇੱਦਾਂ ਖੜਾਏ ਹੋਏ ਆ ਧੁਰ ਤੋਂ ਲੈ ਕੇ। ਆਹ ਨੀਲੀ ਰਾਵੀ ਦਾ ਝੋਟਾ ਹੈ, ਮਾਂ ਦਾ ਦੁੱਧ ਹੈਗਾ ਜੀ 4247 ਕਿਲੋ। ਆਹ ਨੀਲੀ ਰਾਵੀ ਨਸਲ ਦੀ ਮੱਝ ਆ ਨਾਲ ਹੀ ਇਹਦੇ, ਇਹਦਾ ਦੁੱਧ ਹੈਗਾ ਜੀ 23 ਕਿਲੋ ਇੱਕ ਡੰਗ, ਇੱਕ ਦਿਨ ਦਾ। ਇੱਕ ਸੂਏ ਦਾ ਦੁੱਧ ਹੈਗਾ 4025 ਕਿਲੋ। ਇਹ ਜਿਵੇਂ ਧੁਰ ਤੋਂ ਲੈ ਕੇ ਮੇਲ ਫੀਮੇਲ HF ਦੇ, ਫਿਰ ਮੋਹਰਾ ਦੇ, ਨੀਲੀ ਰਾਵੀ ਦੇ, ਇਹ ਸਾਹੀਵਾਲ ਆ ਗਏ ਅੱਗੇ, ਸਾਹੀਵਾਲ ਦਾ ਸਾਹਣ ਤੇ ਸਾਹੀਵਾਲ ਦੀ ਅੱਗੇ ਜਰਸੀ ਦੀ ਗਾਂ, ਸਾਹੀਵਾਲ ਦਾ ਸਾਹਣ ਹੈ, ਜਰਸੀ ਦੀ ਗਾਂ ਆ ਗਈ ਅੱਗੇ। ਆਹ ਦੇਖੋ, ਸਾਹੀਵਾਲ ਦਾ ਸਾਹਣ ਦਾ ਦੁੱਧ, ਮਾਂ ਦਾ ਦੁੱਧ ਹੈਗਾ 5200 ਕਿਲੋ ਸੂਏ ਦਾ ਦੁੱਧ ਮਾਂ ਦਾ, ਇਹਦੇ ਮਾਂ ਦਾ ਦੁੱਧ ਹੈ। ਤੇ ਕੁਆਲਿਟੀ ਦੇਖੋ ਸਾਹਣ ਦੀ, ਕਿੱਡੀ ਤਕੜੀ ਕੁਆਲਿਟੀ ਹੈ ਸਾਹੀਵਾਲ ਦੀ। ਇਹੋ ਜਿਹੇ ਆਪਣੇ ਜੇ ਗਾਵਾਂ ਦੇ ਆਪਾਂ ਸੀਮਨ ਭਰਾਈਏ ਇਹੋ ਜਿਹੇ ਸਾਹਨਾਂ ਦੇ, ਤਾਂ ਸੁਧਾਰ ਮੱਲੋ ਮੱਲੀ ਆਪਣਾ ਹੋਊਗਾ ਹੀ ਹੋਊਗਾ ਦਿਨੋਂ ਬ ਦਿਨ, ਪਰ ਆਪਾਂ ਸਬਰ ਨਹੀਂ ਰੱਖ ਸਕਦੇ, ਸਬਰ ਨਹੀਂ ਕਰਦੇ ਆਪਾਂ। ਆਹ ਜਰਸੀ ਦੀ ਗਾਂ, ਸੂਏ ਦਾ ਦੁੱਧ ਹੈਗਾ ਇਹਦਾ ਜੀ 4472.7 ਕਿਲੋ, ਇੱਕ ਦਿਨ ਦਾ ਦੁੱਧ 27 ਕਿਲੋ।
ਇਹ ਜਰਸੀ ਗਾਂ। ਅੱਗੇ ਬੱਕਰੀਆਂ, ਬੀਟਲ ਦੇ ਵਿੱਚ ਬੱਕਰੀਆਂ ਨਾਲ ਬਰੀਡਰ ਬੀਟਲ ਦਾ ਤੁਹਾਨੂੰ ਸਾਰੇ ਤੁਰ ਕੇ ਨਾ ਆਪਾਂ ਦਿਖਾਵਾਂਗੇ। ਆਹ ਦੇਖੋ ਬੀਟਲ ਨਸਲ ਦੀਆਂ ਬੱਕਰੀਆਂ, ਨਸਲ ਸੁਧਾਰੀ ਬੱਕਰੀ। ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਹੈਗਾ ਜੀ 5.5, 5 ਕਿਲੋ 150 ਗ੍ਰਾਮ ਇੱਕ ਦਿਨ ਦਾ ਦੁੱਧ। ਇਹ ਨਸਲ ਦੀਆਂ ਬੀਟਲ ਦੀਆਂ। ਉਹ ਪਿੱਛੇ ਖੜੀ ਇੱਕ ਇਹ ਫੀਮੇਲ ਨੇ, ਇੱਧਰ ਮੇਲ ਖੜਾ ਬੀਟਲ ਦਾ, ਜਿਹੜਾ ਯੂਨੀਵਰਸਿਟੀ ਦਾ ਮੰਨਿਆ ਹੋਇਆ। ਕੁਆਲਿਟੀ ਜਿਹੜੀ ਆਪਣੇ ਕੋਲੇ ਬਾਹਰ ਕੁਆਲਿਟੀ ਹੁੰਦੀ ਹੈ ਬਈ, ਉਹ ਕੁਛ ਚੀਜ਼ ਹੋਰ ਹੁੰਦੀ ਹੈ। ਹੁਣ ਜਿਵੇਂ ਇਹ ਕੁਆਲਿਟੀ ਆ, ਸੱਚ ਨੂੰ ਸੱਚ ਕਿਹਾ ਜਾਊ, ਝੂਠ ਨੂੰ ਝੂਠ। ਇਹ ਆਪਣੀਆਂ ਬੱਕਰੀਆਂ ਬਾਹਰ ਜਿਹੜੇ ਮੁੰਡਿਆਂ ਕੋਲੇ ਰੱਖੀਆਂ ਹੋਈਆਂ ਬੀਟਲ ਦੀਆਂ, ਉਹ ਏਡੀਆਂ ਏਡੀਆਂ ਬੱਕਰੀਆਂ ਹੁੰਦੀਆਂ ਜਿੱਡਾ ਇਹ ਬੋਕ ਰੱਖੀ ਬੈਠੇ ਹਨਾ ਯੂਨੀਵਰਸਿਟੀ ਵਾਲੇ, ਬਰੀਡਰ ਕਹਿੰਦੇ ਆ ਜਿਹਨੂੰ। ਏਡਾ ਏਡਾ ਕੱਦ ਬੱਕਰੀਆਂ ਦੇ ਹੁੰਦੇ ਆ, ਕੰਨ ਜਮਾ ਦਰਮਿਆਨਾ ਦਰਮਿਆਨਾ ਕੱਦ। ਆ ਗਈਆਂ ਅੱਗੇ ਮੁਰਗੀਆਂ, ਅਲੱਗ-ਅਲੱਗ ਨਸਲ ਦੀਆਂ ਮੁਰਗੀਆਂ। ਆ ਦੇਖੋ, ਇਹਦੇ ਵਿੱਚ RIR ਵੀ ਹੈ, ਕੜਕਨਾਥ ਵੀ ਹੈ, ਬਲੈਕ ਅਸਲੋ ਵੀ ਹੈ, FFG ਵੀ ਹੈ। ਤਿੰਨ ਚਾਰ ਨਸਲਾਂ ਦੀਆਂ ਮੁਰਗੀਆਂ ਨੇ। ਜਿਵੇਂ ਆ ਥੱਲੇ FFG ਆ ਗਈਆਂ, ਆ RIR ਆ ਗਏ, ਉਧਰ ਕੜਕਨਾਥ ਬੈਠੇ ਆ ਹਨਾ। ਇਹ ਨਸਲਾਂ ਨੇ ਇੱਥੇ ਅਲੱਗ-ਅਲੱਗ ਨਸਲਾਂ, ਅਲੱਗ-ਅਲੱਗ ਨਸਲਾਂ ਬਾਰੇ ਦੱਸਿਆ ਹੋਇਆ। ਰੇਟ, ਬੱਚੇ ਦਾ ਰੇਟ, BL 80, IBL 80, boiler ਦਾ ਰੇਟ 20 ਰੁਪਏ ਚੂਚੇ ਦਾ, IR ਦਾ ਵੀ 20 ਰੁਪਏ, ਬਟੇਰ ਦਾ 12 ਰੁਪਏ। ਬਟੇਰਾ ਅਡਲਟ ਫੀਮੇਲ 100 ਰੁਪਏ ਦੀ, ਦੇਸੀ ਪੋਲਟਰੀ ਬਰਡ ਅਡਲਟ ਮੇਲ 400 ਦਾ, ਫੀਮੇਲ 350 ਦੀ। ਜੇ ਕਿਸੇ ਨੇ ਲੈਣਾ ਤਾਂ ਸੰਪਰਕ ਕਰ ਲਿਓ ਨੰਬਰਾਂ ਤੇ। ਆਹ ਕੜਕਨਾਥ ਆ ਗਏ।
ਤਾਂ ਯਾਰ ਕੀ ਸਹੀ ਦੱਸ ਰਹੇ ਆ, ਕਲੀਅਰ ਦੱਸ ਰਹੇ ਆ।
ਆਹ ਦੇਖੋ ਪੰਜਾਬ ਬਰਾਊਨ, ਇਹ ਯੂਨੀਵਰਸਿਟੀ ਦੀ ਨਸਲ ਹੈ ਪੰਜਾਬ ਬਰਾਊਨ। ਪਹਿਲਾ ਅੰਡਾ ਹੋਣ ਤੇ ਉਮਰ 150 ਤੋਂ 160 ਦਿਨ, 3 ਮਹੀਨੇ ਦਾ ਵਜਨ 1200 ਤੋਂ 1300 ਗ੍ਰਾਮ।
ਤਾਂ ਤੁਹਾਨੂੰ ਬੰਦਾ ਪਤਾ ਕੀ ਆ, ਹੋਰ ਪਾਸੇ ਵੀ ਰਹਿ ਜਾਂਦਾ।
ਸਾਲ ਵਿੱਚ ਅੰਡੇ ਦੇ ਉਤਪਾਦਨ 160 ਤੋਂ 170, ਅੰਡੇ ਦਾ ਭਾਰ 50 ਤੋਂ 55 ਗ੍ਰਾਮ।
ਪਹਿਲਾਂ ਕਹਿੰਦਾ ਕਿ ਹੈ ਨਹੀਂ ਸੀ।
ਇਹ ਬਟੇਰ ਆ ਗਏ, ਚਿੱਟੇ ਬਟੇਰ।
ਉਹ ਦਿਮਾਗ ਚੜ ਗਈ ਉਹਨਾਂ ਦੀ ਵੀ 20 ਰੁਪਏ ਟਿਕਟ ਆ, ਉਹ 50 ਰੁਪਏ, 50 ਰੁਪਏ ਦਾ ਮੋੜ ਤੋਂ ਵੱਧ ਉਹ ਹੋ ਜਾਂਦਾ। ਹੁਣ ਮੈਨੂੰ ਪਤਾ ਨਾ, ਮੈਨੂੰ ਪਤਾ ਹੁਣ।
ਇਹ ਖਰਗੋਸ਼ ਯੂਨੀਵਰਸਿਟੀ ਦੇ, ਦੇਖੋ ਖਰਗੋਸ਼ ਦੇਖੋ ਬਈ, ਚਿੱਟੇ ਬਟੇਰ ਦੇਖੇ ਤੁਸੀਂ ਕਿੰਨੇ ਸੋਹਣੇ ਬਟੇਰ ਸੀ। ਜੇ ਕਿਸੇ ਨੇ ਲੈਣੇ ਆ ਸੰਪਰਕ ਕਰ ਲਿਓ ਨੰਬਰ ਜਿਹੜੇ ਉੱਤੇ ਚੱਲਦੇ, ਜੇ ਕਿਸੇ ਨੇ ਚਿੱਟੇ ਬਟੇਰ ਲੈਣੇ ਆ, ਬੁੱਕ ਕਰਾਉਣੇ ਆ ਹਨਾ। ਆਹ ਖਰਗੋਸ਼ ਪਾਲਣਾ, ਜੇ ਕਿਸੇ ਨੇ ਖਰਗੋਸ਼ ਪਾਲਣ ਕਰਨਾ ਹਨਾ, ਉਹਦੇ ਵਾਸਤੇ ਆ। ਆਹ ਉਹਦੀ ਨਸਲ ਦੱਸੀ ਆ, ਉਹਦੇ ਸਾਰੇ ਸਪੈਸੀਫਿਕੇਸ਼ਨ ਦੱਸੀਆਂ ਹੋਈਆਂ ਸਾਰੀਆਂ ਉਹਦੀਆਂ, ਕਿਸੇ ਨੇ ਲੈਣੀਆਂ ਲੈ ਸਕਦਾ।
ਆਹ ਹੈਗਾ ਬਈ, ਮੈਂ ਇੱਕ ਵਾਰੀ ਪਹਿਲਾਂ ਵੀ ਇਹਦੀ ਵੀਡੀਓ ਪਾਈ ਸੀ ਵੀ ਇੱਕ ਘਰੇਲੂ ਖੁੱਡਾ ਹੈਗਾ, ਯਾਨੀ ਕਿ ਇੱਕ ਬੈਕਯਾਰਡ ਪੋਲਟਰੀ ਕਹਿੰਦੇ ਆ ਜਿਹਨੂੰ, ਜਿਹਨੇ ਕਰਨੀ ਆ। ਇੱਦਾਂ ਦਾ ਤੁਸੀਂ ਘਰੇ ਸਟਰਕਚਰ ਤਿਆਰ ਕਰ ਸਕਦੇ ਹੋ ਲੱਕੜ ਦਾ। ਇਹ ਅੰਦਰ ਜਿਹੜਾ ਪਿੰਜਰੇ ਦੇ ਵਿੱਚ ਰੱਖਿਆ ਹੋਇਆ ਲੱਕੜ ਦਾ ਖੁੱਡਾ, ਇਹ ਇੱਦਾਂ ਉਹਦੇ ਕਿਸੇ ਵੀ ਚੀਜ਼ 'ਤੇ ਤੁਸੀਂ ਰੱਖ ਸਕਦੇ ਹੋ, ਉਹਦੇ ਵਿੱਚ ਵੀ ਰਹਿ ਸਕਦੀਆਂ ਮੁਰਗੀਆਂ, ਬਾਹਰ ਵੀ ਤੁਰੀਆਂ ਫਿਰਦੀਆਂ ਹਨਾ। ਇੱਦਾਂ ਤੁਸੀਂ ਬਣਾ ਸਕਦੇ ਹੋ। ਇੱਕ ਆਹ ਛੋਟਾ ਜਿਹਾ ਖੁੱਡਾ ਬੈਕਯਾਰਡ ਪੋਲਟਰੀ ਦਾ ਨਮੂਨਾ ਇੱਕ ਛੋਟਾ ਜਿਹਾ, ਇਹ ਦੇਖੋ, ਇਹ ਇੱਕ ਜਾਂ ਦੋ ਮੁਰਗੀਆਂ ਲਈ ਹੈ। ਬਹੁਤ ਵਧੀਆ। ਬਾਹਰ ਜਾਲੀ ਲੱਗੀ ਹੈ, ਬਾਹਰ ਵੀ ਆ ਜਾਂਦੀ ਹੈ ਮੁਰਗੀ, ਵਿੱਚ ਵੀ ਵਗ ਜਾਂਦੀ ਹੈ ਅੰਡਾ ਦੇਣਾ ਵਿੱਚ। ਇੱਕ ਆਹ ਨਮੂਨਾ, ਇਹਦੀ ਮੈਂ ਵੀਡੀਓ ਪਾਈ ਸੀ। ਇਹ ਲੋਹੇ ਦਾ ਬਣਿਆ ਹੋਇਆ ਨਮੂਨਾ, ਜਿਵੇਂ ਉਹ ਲੱਕੜ ਦਾ ਬਣਿਆ ਹੋਇਆ ਇੱਧਰ, ਇਹ ਛੋਟਾ ਜਿਹਾ ਵੀ ਲੱਕੜ ਦਾ ਬਣਿਆ ਹੋਇਆ, ਇਹ ਲੋਹੇ ਦਾ ਬਣਿਆ ਹੋਇਆ ਨਮੂਨਾ। ਇਹਦੇ ਵਿੱਚ ਇਹ ਦੇਖੋ ਵੀ ਤਾਹਾਂ ਵੀ ਬਣਿਆ, ਤਾਹਾਂ ਵੀ ਮੁਰਗੀਆਂ ਚੜ੍ਹ ਜਾਂਦੀਆਂ। ਇਹ ਆਹ ਬਾਹਰ ਬਣਿਆ ਜਿਹੜਾ, ਜਿੱਥੇ ਆ ਪਾਈਪਾਂ ਜਿਹੀਆਂ ਲੱਗੀਆਂ, ਇੱਥੇ ਆਂਡੇ ਦੇਣ ਵਾਸਤੇ ਬਣਿਆ। ਇਹ ਬਾਹਰੋਂ ਆਂਡੇ, ਅੰਦਰ ਦੀ ਮੁਰਗੀ ਦਿੰਦੀ ਆਂਡਾ, ਬਾਹਰੋਂ ਆਂਡਾ ਚੱਕਿਆ ਜਾਂਦਾ। ਆਹ ਨੀਚੇ ਤੁਰਨ ਫਿਰਨ ਵਾਸਤੇ ਵੀ ਬਣਿਆ ਇਹਨਾਂ ਦੇ, ਵੀ ਨੀਚੇ ਕੱਚੇ 'ਚ ਵੀ ਤੁਰ ਫਿਰ ਸਕਦੀਆਂ ਮੁਰਗੀਆਂ, ਤਾਹਾਂ ਚੜ੍ਹ ਕੇ ਬਹਿ ਸਕਦੀਆਂ ਰਾਤ ਨੂੰ, ਇਹਦੇ ਵਿੱਚ ਆਂਡਾ ਵੀ ਦੇ ਸਕਦੀਆਂ। ਫੀਡ ਵੀ ਖਾਣੀ ਵੀ ਸੌਖੀ ਹੈ ਉਹਨਾਂ ਥੱਲੇ ਉਤਰ ਕੇ, ਅਤੇ ਤੁਹਾਨੂੰ ਆਂਡੇ ਚੱਕਣੇ ਵੀ ਸੌਖੇ ਇਹਦੇ ਵਿੱਚ। ਇੱਦਾਂ ਤੁਸੀਂ ਸਟਰਕਚਰ ਆਪਦੇ ਘਰੇ ਤਿਆਰ ਕਰ ਸਕਦੇ ਹੋ। ਕੋਈ ਜ਼ਿਆਦਾ ਜਾਣਕਾਰੀ ਚਾਹੀਦੀ ਹੋਈ ਤਾਂ ਆਪਾਂ ਨੂੰ WhatsApp ਕਰ ਲਿਓ, ਆਪਾਂ ਵੀ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਦਾਂਗੇ। ਆਹ ਦੇਖੋ, ਪਹਿਲੇ ਸੂਏ ਨਸਲ ਨੀਲੀ ਰਾਵੀ ਦੀ ਝੋਟੀ, ਦੁੱਧ ਪਹਿਲੇ ਸੂਏ ਦਾ ਹੈਗਾ 15.2 ਕਿੱਲੋ ਜੀ। ਆਹ ਦੇਖੋ ਨਸਲ ਦੀਆਂ ਮੱਝਾਂ, ਗਾਵਾਂ, ਜਰਸੀਆਂ, ਨਸਲ ਸੁਧਾਰ। ਇੱਥੇ ਇਹ ਦੇਖੋ ਵੀ ਮੱਝਾਂ ਦੇ ਵੀ ਸਿੰਗ ਦਾਗੇ ਹੋਏ ਆ ਨਾ। ਪਹਿਲੀ ਗੱਲ, ਵੱਡੀ ਗੱਲ ਜਿਹੜੀ ਮੇਨ ਵੀ ਮੱਝਾਂ ਦਾ, ਆਪਾਂ ਮੱਝਾਂ ਦੇ ਸਿੰਗ ਨਹੀਂ ਦਾਗਦੇ, ਇੱਥੇ ਮੱਝਾਂ ਦੇ ਵੀ ਸਿੰਗ ਦਾਗੇ ਹੋਏ ਆ। ਆਹ ਪਹਿਲੇ ਸੂਏ ਦੋਗਲੀ ਨਸਲ ਦੀ ਗਾਂ, 24.54 ਕਿੱਲੋ ਦੁੱਧ ਲਿਖਿਆ ਤੇ। ਆਹ ਨਸਲ ਸੁਧਾਰ ਦੀਆਂ ਝੋਟੀਆਂ, ਇਹ ਜਰਸੀ ਦੀ ਵੱਛੀ, ਆਹ ਸਾਹੀਵਾਲ ਦੀ ਵੱਛੀ ਨਸਲ ਸੁਧਾਰ ਦੀ।
ਜਾਂ ਪਲੂਣ ਹੋ ਗਈ।
ਇੱਦਾਂ ਇਹ ਸਾਰਾ ਸਟਰਕਚਰ ਵੀ ਇੱਥੋਂ ਦੇਖੋ, ਜਿਹੜੀ ਉੱਧਰ ਗਾਂ ਖੜੀ ਸੀ ਨਾ, ਉਹਦਾ ਲੇਵਾ ਦੇਖੋ ਤੁਸੀਂ ਇੱਥੋਂ ਕਿੰਨਾ ਸੋਹਣਾ ਲੇਵਾ ਯਾਰ। ਉਹ ਜਰਸੀ ਦਾ ਲੇਵਾ ਦੇਖੋ, ਦੇਖੋ ਆਹ ਦੇਖੋ, ਇੱਥੋਂ ਹੀ ਤੁਹਾਨੂੰ ਵੀਡੀਓ ਜ਼ੂਮ ਦੇ ਵਿੱਚ ਦਿਖਦਾ ਨਾ, ਉੱਥੋਂ ਫਰੰਟ ਆ ਗਿਆ ਸੀਗਾ, ਲੇਵਾ ਦਿਖ ਨਹੀਂ ਰਿਹਾ ਸੀਗਾ। ਅੰਦਰ ਹੀ ਜਾਣ ਨਹੀਂ ਦਿੰਦੇ, ਅੰਦਰ ਜਾਣ ਦੀ ਇਜਾਜ਼ਤ ਹੈ ਨਹੀਂ। ਲੇਵਾ ਦੇਖੋ। ਬਾਕੀ ਤੁਸੀਂ ਆਇਆ ਕਰੋ ਮੇਲਿਆਂ 'ਤੇ, ਇਹੋ ਜਿਹੇ ਮੇਲੇ ਦੇਖਣ ਵਾਲੇ ਹੁੰਦੇ ਆ, ਦੇਖਿਆ ਕਰੋ ਜ਼ਰੂਰ। ਇਹ ਕੱਟਾ ਬਈ, ਜ਼ਰੂਰ ਪਹੁੰਚਿਆ ਕਰੋ ਮੇਲਿਆਂ 'ਤੇ। ਅਤੇ ਬਾਕੀ ਵੀਡੀਓ ਬਣਾਉਂਦੇ ਰਹਾਂ, ਜਿਵੇਂ ਜਿਵੇਂ ਆਪਾਂ ਨੂੰ ਕੋਈ ਚੀਜ਼ਾਂ ਵਧੀਆ ਲੱਗਣਗੀਆਂ ਆਪਾਂ ਬਣਾਵਾਂਗੇ। ਦੇਖੀ ਚੱਲਿਓ ਵੀਡੀਓ, ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ।